ਆ ਦੇਖੋ ਭਾਈ ਉਮੀਦ ਗਰੁੱਪ ਮਾ ਹੱਥੋਂ ਵਾਲਿਆਂ ਤੋਂ ਹੁੱਲੜਵਾਦੀ ਜੋ ਕਰਦੇ ਆ ਉਹਨਾਂ ਨੌਜਵਾਨਾਂ ਨੂੰ ਸਮਝਾਉਣ ਦਾ ਵਧੀਆ ਤਰੀਕਾ ਕਿਸੇ ਨਾਲ ਕੋਈ ਲੜਦੇ ਨਹੀਂ ਬਸ ਉਹਨਾਂ ਨੂੰ ਪਿਆਰ ਨਾਲ ਸਮਝਾਉਂਦੇ ਆ ਲੱਖ ਲਾਂਤ ਹੁੱਲੜਵਾਦੀ ਨੂੰ ਹੌਲੀ ਜਾਓ ਜੀ ਅੱਗ ਬੁੱਝ ਗਈ ਐ ਆ ਦੇਖੋ ਸਾਰੇ ਵਧੀਆ ਤਗਰਾਉਂਦੀ ਵੀਰੋ ਤਾਂ ਸਾਡੇ ਸਪੀਕਰਾਂ ਦੀ ਜੋ ਬੇਦ ਦਾ ਪਰ ਇਹਨਾਂ ਦਿਨਾਂ ਵਿੱਚ ਇਹ ਮਨਾਂ ਨੂੰ ਲੱਗਦੀ ਦੁੰਦੀ ਥੀ ਹੈ ਨਾ ਸਹੀ ਗੱਲ ਆ ਭਾਈਆਂ ਦੀ ਅੱਜ ਜਦੋਂ ਸੁਣੀ ਤੇਰੇ ਬੂਫਤ ਨਹੀਂ ਧੰਤੋਂ ਤੇ ਗਈ ਸੀ ਤਾਂ ਦੇ ਮੋਖਰੇ ਤੋਂ ਚੰਕਾ ਬਾਈਆਂ ਵੱਲੋਂ ਮੀਨ ਗਰੁੱਪ ਬਾਥਾਂ ਵਾਲਿਆਂ ਵੱਲੋਂ ਬਹੁਤ ਸੋਹਣਾ ਪ੍ਰਾਰਾਲਾ ਕੀਤਾ ਗਿਆ ਖੱਡ ਪੂਰੀ ਆਵਾਜ਼ ਚਲਾ ਕੇ ਧਰਮ ਦੇ ਗਾਣੇ ਨਾ ਬਣ ਪੰਥ ਦਾ ਦੋਸਤ ਵੀਰਾ ਜਾਣੇ ਅਣਜਾਣੇ ਠੀਕ ਹੈ ਆ ਦੇਖੋ ਤਲਗੀ ਵਾਲਿਆਂ ਹੋਣਾ ਬੁਰਾ ਨਤੀਜਾ ਸਾਡੀ ਇਨਦਾਨੀ ਦਾ ਅੱਜ ਦੇ ਬੱਚਿਆਂ ਨੇ ਮਜ਼ਾਕ ਬਣਾਤਾ ਤੇਰੇ ਲਾਲਾਂ ਦੀ ਕੁਰਬਾਨੀ ਦਾ ਅਮੀਰ ਮਹਾਮ ਜਗਾਈ ਗਈ ਆ ਠੀਕ ਹੈ ਆ ਦੇਖੋ ਹੁੱਲੜਵਾਜਾਂ ਦੀ ਪੁੱਠੀ ਹੋਈ ਮੌਤ ਜਦੋਂ ਹੁੱਲੜਵਾਜੀ ਕਰਦੇ ਆ ਤਾਂ ਭਾਈ ਐਕਸੀਡੈਂਟ ਹੁੰਦੇ ਆ